ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ।
ਜਿਸ ਕੇ ਮਨ ਪਾਰ ਬ੍ਰਹਮ ਕਾ ਨਿਵਾਸ। ਰਾਮਦਾਸ ਤਾਂ ਇਹਨਾਂ ਦੇ ਪਿਓ ਦਾ ਨਾਮ ਸੀ, ਚੌਥੇ ਪਾਤਸ਼ਾਹ ਦਾ, ਪੰਜਵੇਂ ਪਾਤਸ਼ਾਹ ਦੀ ਬਾਣੀ। ਉਹ ਕਹਿੰਦੇ ਨੇ ਰਾਮਦਾਸ ਕੌਣ ਹੁੰਦਾ? ਅਸਲ 'ਚ ਪਹਿਲਾਂ ਇਹਨਾਂ ਦਾ ਨਾਮ ਜੇਠਾ ਸੀ। ਰਾਮਦਾਸ ਨਾਮ ਕਿਉਂ ਰੱਖਿਆ ਗਿਆ, ਉਹਦਾ ਕਾਰਨ ਦੱਸਦੇ ਨੇ। ਰਾਮਦਾਸ ਰੱਖਣ ਦੀ ਕਿਉਂ ਲੋੜ ਪੈ ਗਈ, ਉਹ ਤਾਂ ਦੱਸਦੇ। ਰਾਮਦਾਸ ਗੁਰਮਤਿ ਨਾਮ ਹੈ ਕਹਿੰਦੇ,
ਹੂੰ।
ਸਮਝਿਆ ਨੀ?
ਪਾਰ ਬ੍ਰਹਮ ਕਾ
ਜਿਸ ਕੇ
ਜਿਸ ਕੈ ਮਨ
ਉਸਕੇ ਮਾਂ
ਜਿਸ ਕੇ ਮਨ ਪਾਰ ਬ੍ਰਹਮ ਕਾ ਨਿਵਾਸ, ਜਿਹਦੇ ਮਨ ਦੇ ਵਿੱਚ ਸ਼ਬਦ Guru ਦਾ ਨਿਵਾਸ ਹੋ ਜਾਵੇ ਪਾਰ ਬ੍ਰਹਮ ਦਾ, ਜਿਸ ਕਾ ਨਾਮ ਸਤ ਰਾਮਦਾਸ, ਉਹਦਾ ਨਾਮ ਅਸਲੀ ਰਾਮਦਾਸ ਤਾਂ ਹੈ ਉਹੀ।
ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ।
ਸੰਤ ਰਾਮ।
ਆਪਣੇ ਅਸਲੀ ਅਸਲੀ ਨਾਮ ਦਾ ਕੋਈ ਹੈ।
ਅਸਲੀ ਰਾਮਦਾਸ ਤਾਂ ਸਤ ਤਾਂ ਉਹੀ ਹੈ, ਪਰ ਰਾਮਦਾਸ ਨੂੰ ਕੋਈ ਬਣ ਗਿਆ। ਰਾਮਦਾਸ ਨਾਮ ਕੋਈ ਰੱਖ ਲੋ, ਸੱਚੀ ਮੁੱਚੀ ਦਾ ਰਾਮਦਾਸ ਤਾਂ ਹੈ ਉਹੀ, ਜਿਸ ਕਾ ਨਾਮ
ਸਤਰਾਮ।
ਸਤ ਰਾਮਦਾਸ।
ਵਾਕਈ ਰਾਮਦਾਸ ਤਾਂ ਉਸੇ ਦਾ ਨਾਮ ਹੋਣਾ ਚਾਹੀਦਾ, ਉਹ ਰੱਖ ਲੋ ਕੋਈ ਚਾਹੇ। ਇਸ ਕਰਕੇ ਜੇਠੇ ਤੋਂ ਰਾਮਦਾਸ ਨਾਮ ਰੱਖਿਆ ਕਿ ਉਹ ਹਿਰਦੇ ਪਾਰਬ੍ਰਹਮ ਕਾ ਨਿਵਾਸ ਹੋਣ ਦਾ ਸਬੂਤ ਹੈ।
ਆਤਮ ਰਾਮ ਤਿਸ ਨਦਰੀ ਆਇਆ, ਦਾਸ ਦਸੰਤਨ ਭਾਏ ਤਿਨੀ ਪਾਇਆ।
ਕਹਿੰਦੇ ਆਤਮ ਰਾਮ ਤਿਸ ਨਜ਼ਰੀ ਆਇਆ, ਔਰ ਆਤਮਦਰਸ਼ੀ ਵੀ ਹੁੰਦਾ ਹੋ, ਜਦ ਹਿਰਦੇ ਪਾਰਬ੍ਰਹਮ ਦਾ ਨਿਵਾਸ ਹੈ, ਆਤਮਦਰਸ਼ੀ ਤਾਂ ਹੈ ਉਹ ਹੈ ਉਹ ਆਤਮਦਰਸ਼ੀ ਤਾਂ ਹੈ ਹੀ ਹੈ। ਸੂਖਮ ਚੀਜ਼ ਨੂੰ ਯਾਰ ਦੇ ਸਕਦਾ ਹੈ, ਜਿਹਨੇ ਸੂਖਮ ਆਪਣੇ ਹਿਰਦੇ 'ਚ, ਉਹ ਵੀ ਤਾਂ ਸੂਖਮ ਹੀ ਹੈ ਪਰਬ੍ਰਹਮ, ਉਹਦਾ ਦਰਸ਼ਨ ਕਰ ਲਿਆ, ਜਿਹੜਾ ਕਰਨ ਵਾਲਾ ਉਹ ਆਪੇ ਹੈ ਕਰਨ ਵਾਲਾ। ਹਾਂ, ਆਤਮ ਰਾਮ ਆਪਣਾ ਆਪਾ ਵੀ ਉਹਨੂੰ ਨਜ਼ਰ ਨਹੀਂ ਆਉਂਦਾ ਹੁੰਦਾ ਹੈ, ਸਮਝ ਉਹਨੂੰ ਆਪਣੇ ਆਪੇ ਦੀ ਵੀ ਸਮਝ ਹੁੰਦੀ ਹੈ, ਉਹਨੂੰ ਆਪਣੇ ਆਪੇ ਦੀ ਵੀ ਸਮਝ ਹੁੰਦੀ ਹੈ।
ਤਿਸ ਨਦਰੀ ਆਇਆ, ਦਾਸ ਦਸੰਤਨ ਭਾਏ ਤਿਨੀ ਪਾਇਆ।
ਉਹ ਆਪਣੇ ਆਪ ਨੂੰ ਕੋਈ ਵਿਅਕਤੀ ਦੇ ਤੌਰ ਤੇ ਨਹੀਂ ਮੰਨਦਾ ਹੁੰਦਾ। ਹੱਡ ਮਾਸ ਦਾ ਸਰੀਰ ਉਹ ਆਪਣੇ ਆਪ ਨੂੰ ਨਹੀਂ ਮੰਨਦਾ ਹੁੰਦਾ। ਉਹਦਾ ਆਤਮਿਕ ਜੋ ਲੈਵਲ ਦਾ ਸਰੀਰ ਹੈ, ਅੰਦਰ ਸੂਖਮ ਜਿਹੜੀ ਉਹਦੀ ਬਾਡੀ ਹੈ, ਉਹਨੂੰ ਉਹ ਸਮਝ ਹੁੰਦੀ ਹੈ, ਉਹਦੇ ਨਾਲ ਉਹਦਾ ਉਹਨੂੰ ਦੀ ਜਾਂਦੀ ਹੈ ਆਪਣੀ ਦਰਸ਼ਨ, ਆਤਮਦਰਸ਼ੀ ਹੁੰਦਾ। ਜਿਸ ਨਜ਼ਰ ਨਹੀਂ ਆਇਆ,
ਦਾਸ ਦਸੰਤਨ ਭਾਏ ਤਿਨੀ ਪਾਇਆ।
ਦਾਸ ਦਸੰਤਰ,
ਸੰਤ।
ਨਾਣਾ ਪਾਇਆ ਹੋਇਆ ਦਸੰਤਨ
ਦਾਸ ਦਸੰਤਣ
ਤਿਨੀ ਭਾਏ ਤਿਨੀ ਪਾਇਆ।
ਪਾਏ ਤੇ ਨਹੀਂ ਪਾਏ, ਜਿੰਨੇ ਉਹਦੇ ਨਾਲ ਜੁੜਦੇ ਨੇ ਹੋਰ ਬੰਦੇ, ਉਹ ਔਰ ਜਿਹੜੇ ਦਾਸ ਬਣ ਜਾਂਦੇ ਨੇ, ਉਹ ਜੇ ਦਾਸ ਬਣ ਜਾਣਾ ਜੁੜ ਕੇ ਨਾਲ
ਭਾਏ ਤੇ ਨਹੀਂ ਪਾਏ
ਭਾਏ, ਔਰ ਉਹਨਾਂ ਨੂੰ ਇਹ ਭੁੱਖ ਹੋਵੇ, ਇਹਦੀ ਭੁੱਖ ਲੱਗਿਆ ਹੋਵੇ ਇਸ ਗਿਆਨ ਦੀ, ਉਹਨਾਂ ਨੂੰ ਵੀ ਪ੍ਰਾਪਤੀ ਹੋ ਜਾਂਦੀ ਹੈ। ਜਿਹੜੀ ਸੰਗਤ ਦੇ ਵਿੱਚ, ਉਹਦੀ ਸੰਗਤ ਵਿੱਚ ਜੇ ਕਿਸੇ ਨੂੰ ਇਹ ਗਿਆਨ ਦੀ ਭੁੱਖ ਹੋਵੇ ਤਾਂ ਉਹਨੂੰ ਪ੍ਰਾਪਤੀ ਹੋ ਜਾਂਦੀ। ਪਾਏ ਤੇ ਨਹੀਂ ਪਾਇਆ, ਸ਼ਰਤ ਹੈ। ਪ੍ਰਾਪਤੀ ਉਹਨਾਂ ਨੂੰ ਹੋਈ ਹੈ ਜਿਨ੍ਹਾਂ ਦੇ ਅੰਦਰ ਜਿਹੜੇ ਚਾਹੁੰਦੇ ਸੀ, ਨਹੀਂ ਚਾਹੁੰਦੇ ਸੀ ਉਹਨਾਂ ਨੂੰ ਪ੍ਰਾਪਤੀ ਨਹੀਂ ਹੋਈ।
ਦਾਸ ਦਸੰਤਨ ਧਾਏ ਤੇ ਨਹੀਂ ਪਾਇਆ।
ਪਾਏ
ਜਿਹਨੇ ਇੱਛਾ ਹੋ ਗਈ ਪੈਦਾ
ਜਿਹਨਾਂ ਨੂੰ ਗੱਲ ਉਹ ਭਾ ਗਈ,
ਸਾਚੇ ਨਾਮ ਕੇ ਦਰਗਹਿ ਪੂਰੇ।
ਹਾਂ, ਉਹਨਾਂ ਨੂੰ ਪ੍ਰਾਪਤੀ ਹੁੰਦੀ ਹੈ, ਬਾਕੀ ਨੂੰ ਨਹੀਂ ਪ੍ਰਾਪਤੀ ਹੁੰਦੀ, ਸਾਰਿਆਂ ਨੂੰ ਨਹੀਂ ਪ੍ਰਾਪਤੀ। ਹਾਂਜੀ,
ਸਦਾ ਨਿਕਟ ਨਿਕਟ ਹਰ ਜਾਨ, ਸੋ ਦਾਸ ਦਰਗਹਿ ਪ੍ਰਵਾਨ।
ਸਦਾ ਨਿਕਟ ਨਿਕਟ ਹਰ ਜਾਣ, ਜਿਹੜਾ ਹਰ ਹੈ ਉਹ ਸਦਾ ਹੀ ਨਿਕਟ ਹੈ ਆਪਣੇ। ਕੋਈ ਉਹੀ ਗੱਲ ਆ ਵੀ ਲਾਈਟ ਤੋਂ ਬਲਬ ਕਿੰਨੀ ਦੂਰ ਹੈ, ਧੁੱਪ ਤੋਂ ਸੂਰਜ ਕਿੰਨੀ ਦੂਰ ਹੈ, ਹਰ ਵਕਤ ਨਾਲ ਹੈ ਉਹਦੇ। ਇਸ ਕਰਕੇ ਹਰ ਹੈ ਜਿਹੜਾ ਉਹ ਐਵੇਂ ਹਰ ਵਕਤ ਨਾਲ ਹੈ ਜਿਵੇਂ ਸੂਰਜ ਧੁੱਪ ਦੇ ਨਾਲ ਹੈ, ਤੇ ਨਾਲੇ ਖੜਾ। ਨਿਕਟ ਸਦਾ ਨਿਕਟ ਨਿਕਟ ਹਰ ਜਾਣ, ਹਰ ਨੂੰ ਨਿਕਟੇ ਮੰਨਿਓ, ਕਿਤੇ ਹਰ ਨੂੰ ਅੱਡ ਨਾ ਮੰਨ ਲਿਓ ਆਪਣੇ ਨੂੰ।
ਸੋ ਦਾਸ ਦਰਗਹਿ ਪ੍ਰਵਾਨ।
ਸੋ ਦਾਸ ਦਰਗਾਹ ਪ੍ਰਵਾਨ, ਜਿਹੜਾ ਨਿਕਟ ਜਾਣ ਲਵੇ ਹਰ ਦਾ, ਉਹ ਉਹ ਦਾਸ ਦਰਗਾਹ 'ਚ ਪ੍ਰਵਾਨ। ਉਹ ਦਾਸ ਹੈ, ਉਹ ਵਾਕਈ ਦਾਸ ਹੈ। ਉਹਦਾ ਦਾਸ ਹੋਣਾ ਪ੍ਰਵਾਨ ਹੈ। ਜੇ ਮੂੰਹ ਮੂੰਹ 'ਚ ਦਾਸ ਕਹਿੰਦਾ ਫਿਰ ਨਹੀਂ ਪ੍ਰਵਾਨ। ਜੇ ਉਹ ਨਹੀਂ ਮੰਨਦਾ ਨਿਕਟ, ਪ੍ਰਚਾਰ ਤਾਂ ਕਰਦਾ ਦੂਰ ਦਾ ਬਾਹਰ, ਕਹਿੰਦਾ ਮੈਂ ਹਾਂ ਦਾਸ, ਪ੍ਰਚਾਰ ਤਾਂ ਕਰਦਾ ਬ੍ਰਹਮ ਕੁਮਾਰੀਆਂ ਵਾਲਾ ਹੈਗਾ, Gurbani ਲਈ ਫਿਰਦਾ ਨਾਲ, ਜਿਵੇਂ ਉਹ ਲਈ ਫਿਰਦੀਆਂ ਨੇ, ਉਹ ਤਾਂ ਵੀ ਦੂਰ ਜਾਣਦੀਆਂ ਨੇ। ਨਿਕਟ ਕਿੱਥੇ ਆ, ਸ਼ਰਤ ਕਿੱਥੇ ਪੂਰੀ ਕਰਦੀਆਂ ਨੇ। ਸਦਾ ਨਿਕਟ ਨਿਕਟ ਹਰ ਜਾਣ, ਫਿਰ ਉਂਗਲੀ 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 ਬਾਹਰ ਨੂੰ ਕਿਵੇਂ ਕਰ ਦੇਣਗੇ ਉਹ?
ਸੋ ਦਾਸ ਦਰਗਹਿ ਪ੍ਰਵਾਨ।
ਇੱਥੋਂ ਆ ਕੇ ਫਸ ਜਾਣਗੇ ਬ੍ਰਹਮ ਕੁਮਾਰੀਆਂ। ਉਹ ਫਸ ਫਸਣਗੀਆਂ ਤਾਂ ਜੇ ਅਸੀਂ ਉਹਨਾਂ ਨੂੰ ਫੜਾਂਗੇ ਯਾਰ Gurbani ਤਾਂ ਆ ਗਏ ਨਹੀਂ, ਤੁਸੀਂ ਆ ਗਏ ਨਹੀਂ, Gurbani ਨਾਲ ਤੁਹਾਡਾ ਮੇਲ ਹੈ ਨਹੀਂ। ਤੁਸੀਂ ਕਹੋ ਅਸੀਂ ਨਹੀਂ ਮੰਨਦੇ, ਮੈਂ ਕਹਾਂ ਤੁਸੀਂ ਖੁੱਲ੍ਹ ਕੇ ਕਹੋ Gurbani ਨੂੰ ਨਹੀਂ ਅਸੀਂ ਮੰਨਦੇ, ਅਸੀਂ ਤੁਹਾਨੂੰ ਸਾਬਤ ਕਰੀਏ ਫਿਰ ਤੁਸੀਂ ਕੀ ਬਲੈਕਮੇਲ ਕਿਉਂ ਕਰਦੇ ਹੋ, ਡਰਦੇ ਹੋ Gurbani ਤੇ, ਇਹਨੂੰ ਵੀ ਮੰਨੀ ਜਾਂਦੇ ਹੋ, ਤੂੰ ਇਸ ਕਰਕੇ ਆਪ ਵੀ ਸੱਚੇ ਹੋਈ ਜਾਂਦੇ ਹੋ ਜੀ ਅਰਥਾਂ ਦੀ। ਲੋਕ Gurbani ਤੋਂ ਡਰਦੇ, ਵਿਰੋਧ ਕਰ ਨਹੀਂ ਸਕਦੇ, ਧੂਕੜੀ ਇਸ ਕਰਕੇ ਅਰਥਾਂ ਦੇ ਅਨਰਥ ਕਰਕੇ ਆਪਣੇ ਆਪ ਨੂੰ ਜਸਟੀਫਾਈ ਕਰੀ ਜਾਂਦੇ ਵੀ ਸਾਡੀ Gurmat ਦੇ ਨਾਲੇ ਮਤ ਨਾਲ ਸਾਡੀ।
Gurbani ਵੀ ਪ੍ਰਚਾਰ ਕਰਦੇ ਹਾਂ।
ਹਾਂ ਨਾ ਵੀ Gurbani ਨਾਲ ਸਾਡੀ ਤਾਂ ਕੋਈ ਗੱਲ ਹੈ ਜੀ, ਅਸੀਂ ਵੀ ਬਾਣੀ ਦਾ ਪ੍ਰਚਾਰ ਕਰਦੇ ਹਾਂ।
ਸਿੱਖਾਂ ਨੂੰ ਸਿਖਾਉਣ ਵਾਸਤੇ ਇਹਨਾਂ ਦਾ
ਹਾਂਜੀ,
ਆਪਣੇ ਦਾਸ ਕੋ ਆਪ ਕਿਰਪਾ ਕਰੈ,
ਆਪਣੇ ਦਾਸ ਕੋ ਆਪ ਕਿਰਪਾ ਕਰੇ
ਤਿਸ ਦਾਸ ਕੋ ਸਭ ਸੋਝੀ ਪਰੈ।
ਤੇ ਦਾਸ ਕੋ ਸਭ ਸੋਝੀ ਪਰੇ। ਜੀ ਆਪਣੇ ਦਾਸ ਕੋ ਜਿਹੜੇ ਜਿਹੜਾ ਉਹਦਾ ਦਾਸ ਹੋ ਜੇ ਤੇ ਆਪਣੀ ਕਿਰਪਾ ਆਪ ਕਰ ਦਿੰਦਾ, ਉਹ ਦਾਸ ਨੂੰ ਸਾਰੀ ਸੋਝੀ ਹੋ ਜਾਂਦੀ। ਜਿਹਤੇ ਕਿਰਪਾ ਨਹੀਂ ਕਰਦਾ ਉਹ ਤੇ ਉਹਨੂੰ ਸਾਰੀ ਸੋਝੀ ਨਹੀਂ ਹੁੰਦੀ। ਸਭ ਸੋਝੀ ਨਹੀਂ ਹੁੰਦੀ, ਸੋਝੀ ਹੋ ਜਾਂਦੀ ਹੈ
ਸਭ ਸੋਝੀ।
ਉਹਨੂੰ, ਟੋਟਲ ਸੋਝੀ ਹੋ ਜਾਂਦੀ।
ਤਿਸ ਦਾਸ ਕੋ ਸਭ ਸੋਝੀ ਪਰੈ,
ਹਾਂ, ਟੋਟਲ ਸੋਝੀ ਹੋ ਜਾਂਦੀ ਹੈ। ਜਿਹੜਾ ਬੋਲ ਰਿਹਾ ਹੈ, Gurbani ਰਚ ਰਿਹਾ, ਉਹਦੇ ਕੋਲ ਸਭ ਸੋਝੀ ਹੈ।
ਸਭ ਸੋਝੀ ਪਰੈ।
ਹਾਂ,
ਸਗਲ ਸਾਗਲ ਸੰਗੀ ਆਤਮ ਉਦਾਸ, ਐਸੀ ਜੁਗਤੀ Nanak ਰਾਮਦਾਸ।
ਸਗਲ ਸੰਗ ਆਤਮਾ ਦਾਸ, ਸਾਰਿਆਂ ਦੀ ਸੰਗਤ ਕਰਦਾ ਹੈ ਉਹ, ਸੱਚਖੰਡ ਦੇ ਵਿੱਚ ਸਾਰਿਆਂ ਦੀ ਸੰਗਤ ਕਰਦਾ ਹੈ, ਪਰ ਆਤਮ ਕਰਕੇ ਆਤਮ ਕਰਕੇ ਉਦਾਸ, ਆਤਮ ਉਦਾਸ,
ਸਗਲ ਸੰਗੀ ਆਤਮ ਉਦਾਸ,
ਆਤਮ ਉਦਾਸ ਹੈ। ਆਤਮਾ ਕਰਕੇ ਉੱਤੇ ਉੱਠਿਆ, ਮਾਇਆ ਤੋਂ ਉੱਤੇ, ਸਾਰੀ ਆਸ ਤੋਂ ਉੱਤੇ ਉੱਠਿਆ ਹੋਇਆ।
ਐਸੀ ਜੁਗਤੀ Nanak ਰਾਮਦਾਸ।
ਅਵਰ ਐਸੀ ਜੁਗਤੀ ਜਾਣਨ ਵਾਲਾ ਰਾਮਦਾਸ, ਸਾਰਿਆਂ ਦੇ ਨਾਲ ਜੁੜਿਆ ਹੋਇਆ ਵੀ, ਸਾਰੀ ਸੰਗਤ ਦੇ ਨਾਲ ਜੁੜ ਕੇ ਰਹਿਣ ਵਾਲਾ ਵੀ, ਆਤਮਾ ਕਰਕੇ ਕਿਸੇ ਨਾਲ ਨਹੀਂ ਜੁੜਿਆ, ਸ਼ਬਦ ਕਰਕੇ ਜੁੜਿਆ ਹੋਇਆ ਸਾਰਿਆਂ ਨਾਲ। ਪਰਮੇਸ਼ਰ ਸ਼ਬਦ ਕਰਕੇ ਸਾਡੇ ਨਾਲ ਜੁੜਿਆ ਹੋਇਆ, ਸਰੀਰ ਕਰਕੇ ਨਹੀਂ ਜੁੜਿਆ ਹੋਇਆ। ਜੇ ਸਰੀਰ ਕਰਕੇ ਜੁੜ ਜਾਂਦਾ ਫਿਰ ਸਾਨੂੰ ਕਿਸੇ ਗਿਆਨ ਦੀ ਲੋੜ ਨਹੀਂ ਸੀ ਲੈਣ ਦੀ। ਉਹਦਾ ਹਨੇਰਾ ਚੱਕਿਆ ਨਾਲ ਮੁੜਦੀ, ਜੇ ਉਹਦਾ ਗੈਸ ਸਾਡੇ ਅੰਦਰ ਆ ਜਾਂਦਾ ਫਿਰ ਲੋੜ ਕੀ ਸੀ ਸਾਨੂੰ ਇਹ ਜਿਉਣ ਦੀ ਆਪਣਾ, ਨਾ ਜਿਵੇਂ ਸਾਫ਼ ਕਰਨ ਦੀ ਲੋੜ, ਨਾ ਬੱਤੀ ਦੀ ਲੋੜ। ਉਹ ਜਿਹੜਾ ਪੂਰਨ ਬ੍ਰਹਮ ਵਾਲਾ ਉਹਦਾ ਸਰੂਪ ਹੈ, ਉਹ ਭਿੰਨ ਭਿੰਨ ਗਾਂਠੀ ਭਿੰਨ ਭਿੰਨ ਕਣੀ ਹੀ ਰਹੂਗਾ। ਸਾਡੇ ਵਾਲਾ ਮਣਕਾ ਵਾਲਾ ਜੱਡੇ ਰਹੂਗਾ, ਇੱਧਰ ਵੀ ਗੱਠ ਹੈ, ਇੱਧਰ ਵੀ ਗੱਠ ਹੈ। ਜਿਹੜੀ ਰੋਸ਼ਨੀ ਸਾਡੇ ਵਿੱਚ, ਸਾਨੂੰ ਰੋਸ਼ਨੀ ਆਪਣੇ ਵਿੱਚ ਪੈਦਾ ਕਰਨੀ ਪਊਗੀ, ਉਹਦੇ ਵਿੱਚ ਪੂਰੀ ਹੈਗੀ ਹੈ, ਰੋਸ਼ਨੀ ਨਹੀਂ ਦੇ ਸਕਦਾ। ਰੋਸ਼ਨੀ ਪੈਦਾ ਕਰਨ ਦੀ ਵਿਧੀ ਦੱਸ ਸਕਦਾ।
ਰੋਸ਼ਨੀ ਰੋ ਸਾਨੂੰ ਸ਼ਬਦ ਦੱਸ ਸਕਦਾ, ਬੋਲ ਸਕਦਾ, ਬੋਲ ਨੂੰ ਸਮਝ ਕੇ ਰੋਸ਼ਨ ਅਸੀਂ ਆਪ ਹੋਣਾ, ਰੋਸ਼ਨ ਆਪ ਹੋਣਾ। ਰੋਸ਼ਨ ਆਪ ਕਿਵੇਂ ਹੋਈਦਾ? ਜਿੰਨੀ ਚੇਤਨਾ ਸੁੱਤੀ ਪਈ ਹੈ ਉਨੀ ਰੋਸ਼ਨੀ ਘੱਟ ਹੈ। ਜੇ ਕੋਈ ਸੱਠ ਪਰਸੈਂਟ ਸੁੱਤਾ ਪਿਆ ਤਾਂ ਚਾਲੀ ਪਰਸੈਂਟ ਲਾਈਟ ਹੈ ਉਹਦੇ ਕੋਲ।
ਹੂੰ
ਜੇ ਇਕਤਾਲੀ ਬਿਆਲੀ ਜੇ ਜਾਗਣ ਲੱਗ ਜਵੇ, ਗਤੀ ਚੱਲ ਪਵੇ, ਗਤ ਪਾਈ, ਤੇ ਚਾਲੀ ਪਰਸੈਂਟ ਜਾਗਦਾ ਹੈ, ਜੇ ਤਾਂ ਹੋ ਗਈ ਦੁਰਗਤੀ ਉੱਥੇ ਲੱਗੀ, ਫਿਰ ਤਾਂ ਉਨਤਾਲੀ ਅਠੱਤੀ ਵੱਲ ਨੂੰ ਉਲਟੂ, ਥੱਲੇ ਪੈਂਤੀ ਵੱਲ ਨੂੰ, ਥੱਲੇ ਨੂੰ ਆਉਣ ਲੱਗ ਜੂ ਨਰਕ ਵੱਲ ਨੂੰ, ਚਾਲੀ ਪਰਸੈਂਟ ਤੋਂ ਥੱਲੇ ਨੂੰ ਆ ਜੂ।
ਹੂੰ
ਜੇ ਗਤੀ ਪਾ ਲਈ ਫਿਰ ਇਕਤਾਲੀ ਬਿਆਲੀ ਉਧਰ ਚੱਲ, ਕਿੱਥੇ ਤੱਕ ਚੱਲਦਾ ਹੈ। ਜੇ ਪਰਮ ਗਤੀ ਆ ਗਈ ਸੱਠ ਪਰਸੈਂਟ ਤੇ ਹੋ ਕੇ ਖੜੂ ਜਾ ਕੇ, ਫਿਰ ਨਹੀਂ ਰੁਕਦਾ ਕਿਤੇ। ਪਰਮ ਗਤੀ ਵਾਲਾ ਸੱਠ ਪਰਸੈਂਟ ਤੇ ਰੁਕਦਾ ਜਾ ਕੇ, ਫਿਰ ਨਹੀਂ ਰੁਕਦਾ ਕਿਤੇ ਉਹ। ਪਰਮ ਗਤੀ ਆ ਕੇ ਉਹ ਤੋਂ ਪਹਿਲੀ ਪਹਿਲੀ ਗਤੀ ਹੈ ਜਿਹੜੀ, ਜਿੱਥੇ ਗਤੀ ਹੈ ਉੱਥੇ ਰੁਕ ਸਕਦਾ, ਜਿੱਥੇ ਗਤੀ ਪਾਈ ਹੈ ਉੱਥੇ ਰੁਕ ਸਕਦਾ। ਗਤੀ ਕਿੱਥੇ ਤੱਕ ਹੈ? ਗਤੀ ਤੱਕ ਹੈ ਸਤੋ ਗੁਣ ਤੱਕ। ਸਤੋ ਗੁਣ ਤੱਕ ਗਤੀ ਹੈ। ਜੇ ਸਤੋ ਗੁਣ ਤੇ ਆ ਕੇ ਚਾਲੇ ਤੇ ਹਰ ਮਰਨ ਕੋ ਵਿੱਚ ਅੜ ਕੇ ਚੀਤ ਹੋ ਗਿਆ, ਔਰ ਫਿਰ ਪੜਾਅ ਲਾ ਲਿਆ ਉਹਨੇ ਉੱਥੇ, ਫਿਰ ਆਪਣਾ ਸਰੋਵਰ ਜਿਹਾ ਬਣਾ ਕੇ ਨਾ ਤੀਰਥ ਬਣਾ ਕੇ ਬਹਿ ਗਿਆ,
ਆਸਣ ਜਿਹਾ ਲਾ ਲਿਆ, ਆਸਣ ਲਾ ਲਿਆ।
ਫਿਰ ਆਪਣਾ ਡੇਰਾ ਬਣ ਗਿਆ ਉਹਦਾ ਉੱਥੇ ਹੀ। ਜਿੰਨਾ ਗਿਆਨ ਉਹਨਾਂ ਦੇਈ ਜਾਊਗਾ। ਜੇ ਗਾਹਾਂ ਲੰਘ ਗਿਆ ਉਦੋਂ ਆਪਣੀ ਜਿਹੜੀ ਪਰਸਨਲ ਉਹਨੇ ਜਿਹੜੀ ਇੱਜ਼ਤ ਹੈ, ਪਰਸਨਲ ਮਤਲਬ ਹੈ ਉਹ ਚਾਹੁੰਦਾ ਵੀ ਆ ਸੰਤ ਹੈ, ਆਹ ਸੰਤ ਦੀ ਇੰਨੀ ਇੱਜ਼ਤ ਹੈ, ਮੇਰੀ ਜ਼ਿਆਦਾ ਹੋਵੇ। ਜੇ ਤਾਂ ਇੱਧਰ ਨੂੰ ਪੈ ਗਿਆ ਫਿਰ ਤਾਂ ਬਣਾਊਗਾ ਡੇਰਾ, ਮੈਂ ਇੰਨਾ ਕੀਮਤੀ ਬਣਾਤਾ। ਰਾਲੇ ਵਾਲਾ ਕਹਿੰਦਾ ਐਡਾ ਕਿਸੇ ਦਾ ਡੇਰਾ ਹੀ ਨਹੀਂ ਕਦੇ ਪੰਜਾਬ ਦੇ ਵਿੱਚ, ਦੂਰ ਦੂਰ ਤੱਕ ਆ ਪਹਿਲਾਂ ਬਣੇ ਹੋਏ ਨੇ ਆਪਣੇ ਪਿੰਡਾਂ ਦੇ ਵਿੱਚ। ਇਹ ਹੰਕਾਰ ਦਾ ਪ੍ਰਤੀਕ ਸੀ ਇਹ ਲੋਕ, ਹੰਕਾਰੀ ਸੀ। ਮਾਇਆ ਨਾਲ ਤੋਲ ਦਿੱਤੇ, ਮਾਇਆ ਨਾਲ ਮਾਇਆ ਨਾਲ ਤੋਲਿਆ ਇਹਨਾਂ ਨੇ। ਇਹਨਾਂ ਨਾਲੋਂ ਜ਼ਿਆਦਾ ਸੰਤੋਖੀ ਤੇ ਪਹਿਲਾਂ ਜਿਹਨਾਂ ਦੇ ਡੇਰੇ ਛੋਟੇ ਤੇ, ਉਹ ਮਾਇਆ ਤੋਂ ਦੂਰ ਰਹਿੰਦੇ ਸੀ, ਮਾਇਆ ਦਾ ਪ੍ਰਚਾਰ ਨਹੀਂ ਕਰਦੇ, ਮਾਇਆ ਧਾਰੀਆਂ ਨੂੰ ਨੇੜੇ ਵੀ ਨਹੀਂ ਬੈਠਣ ਦਿੰਦੇ ਉਹ। ਇਹ ਰਹਿੰਦੇ ਹੀ ਮਾਇਆ ਮਾਇਆ ਧਾਰੀਆਂ ਦੇ ਵਿੱਚ ਸੀ।
ਕੀ ਬੋਲਦੇ ਸੀ ਉਹ, ਕੀ ਕਹਿੰਦੇ ਸੀ, ਉਹਨਾਂ ਦੇ ਨਾਲ ਕਹੇ ਜਿਹੇ ਬੰਦੇ ਸੰਗਤ ਵਾਲੇ, ਤੇਰੇ ਨਾਲ ਕਹੇ ਜਿਹੇ ਸੀ। ਅੱਜ ਕਿੰਨੇ ਸਿੱਖ ਨੇ ਤੇਰੀ ਸੰਗਤ ਦੇ ਵਿੱਚ, ਕਿੰਨਾ Sikhi ਦਾ ਗਿਆਨ ਹੈ ਉਹਨਾਂ ਕੋਲ। ਦੇਖਿਆ ਤਾਂ ਇੱਥੋਂ ਜਾਣਾ ਟੋਟਲ ਹਿੰਦੂ ਮਤ ਵਾਲੇ ਨੇ ਇਹਨਾਂ ਦੇ, ਜਿੰਨੇ ਸੰਤਾਂ ਨਾਲ ਜੁੜੇ ਹੋਏ ਨੇ। ਸ਼ਾਦੀਆਂ ਵਿਆਹ ਸ਼ਾਦੀਆਂ ਸਾਰੇ ਉਹ ਟੇਵੇ ਤੋਂ ਕਢਾਉਂਦੇ ਨੇ। ਇੱਕ ਵੀ ਬੰਦਾ ਨਹੀਂ ਜਿਹੜਾ ਨਾਮ ਹੁੰਦਾ ਹੋਵੇ ਟੇਵੇ ਨੂੰ ਲਗਨ ਨੂੰ। ਕਿਉਂ ਉਹ ਕਰਦੇ ਨੇ ਫਿਰ? Sikhi ਵਾਲੀ ਗੱਲ ਹੈ ਉਹ ਨਹੀਂ ਸੀ। Sikhi ਦੇ Sikhi ਦੇ ਨਾ ਉਹਨਾਂ ਨੇ Sikhi ਪੜ੍ਹਾਈ ਨਾ ਕੋਈ ਪੜ੍ਹਿਆ। ਹਾਂ, ਮਾਇਆ ਦੀ ਲੋਕਾਂ ਨੂੰ ਭੁੱਖ ਸੀ, ਮਾਇਆ ਕਰਕੇ ਇਹਨਾਂ ਨੂੰ ਕਹਿੰਦਾ ਵੀ ਜੇ ਸੰਤਾਂ ਨੂੰ ਦੇਈ ਦੀ ਤਾਂ ਵੱਧਦੀ, ਉਹ ਵੀ ਇਹੀ ਕਹਿੰਦੇ ਵੀ ਭਗਤ ਸੂਰਮੇ ਦਾਨੀ। ਰਾੜੇ ਵਾਲੇ ਦਾ ਵੱਡਾ ਕੀ ਸੀ ਸਲੋਗਨ? ਭਗਤ ਸੂਰਮੇ ਦਾਨੀ ਤਿੰਨੇ ਜਿਉਂਦੇ ਰਹਿੰਦੇ ਜੱਗ 'ਚ। ਜੱਗ 'ਚ ਤਿੰਨ ਬੰਦੇ ਜਿਉਂਦੇ ਰਹਿੰਦੇ ਨੇ, ਜਾਂ ਭਗਤ ਆ ਸੂਰਮੇ ਆ ਦਾਨੀ। ਦਾਨੀ ਆਪਣੇ ਬਰਾਬਰ ਬਣਾਤਾ ਤੇ ਭਗਤ ਦੇ। ਤੂੰ ਸਾਰੀ ਜ਼ਿੰਦਗੀ ਭਗਤ ਕੀਤੀ ਹੈ, ਕਿਨੇ ਦਾਨ ਕਰਨਾ, ਦਾਨ ਤਾਂ ਦਾਨੀ ਨੂੰ ਤਾਂ ਆਪਣੇ ਬਰਾਬਰ ਬਣਾ ਲਿਆ, ਤਾਂ ਦਾਨ ਤਾਂ ਲੋਕ ਕਰਨਗੇ ਹੀ, ਪੈਸੇ ਤਾਂ ਤੈਨੂੰ ਜ਼ਿਆਦਾ ਹੋਣਗੇ ਹੀ। ਭਾਈ ਤੂੰ ਤੇਰੇ ਕੋਲ ਮਾਇਆ ਦਿੱਤੀ ਹੈ ਪਰਮੇਸ਼ਰ ਨੇ, ਤੂੰ ਇਹਦੇ ਨਾਲ ਆਪਣਾ ਬਣਾ ਲੈ, ਮੈਂ ਇਹਦੇ ਨਾਲ ਬਣਾ ਲਈ, ਚੱਲ ਦੋਵੇਂ ਬਰਾਬਰ ਹੋ ਗਏ। ਮਿਲੀ ਭੁਗਤ ਤਾਂ ਮਾਇਆ ਧਾਰੀਆਂ ਦੀ ਹੈ ਦੋਹਾਂ ਦੀ, ਦੋਵੇਂ ਮਾਇਆ ਧਾਰੀ ਨੇ। ਉਹ ਲੋਭੀ ਹੈ, ਉਹ ਮਾਇਆ ਧਾਰੀ ਹੈ। ਸੰਤ ਲੋਭੀ ਹੈ, ਉਹ ਮਾਇਆਧਾਰੀ ਹੈ। ਦੋ ਇਕੱਠੇ ਹੋ ਕੇ ਤਾਂ ਡੇਰੇ ਬਣਨੇ ਨੇ, ਲੋਭੀ ਮਾਇਆਧਾਰੀਆਂ ਦੇ। ਲੋਭੀ ਮਾਇਆਧਾਰੀ Gurbani ਕਹਿੰਦੀ ਉਹ। ਹਾਂਜੀ
ਸਗਲ ਸੰਗ
ਮੂਹਰੇ ਕੱਪੜਾ ਵਿਛਾ ਕੇ ਮਗਰ ਜਾਂਦਾ ਹੁੰਦਾ ਸੀ ਉਹਨੂੰ ਪਹਿਲਾਂ ਹੀ।
ਹਾਂ
ਦੀਵਾਨ 'ਚ ਜ਼ਿਆਦਾ ਆਉਂਦਾ ਹੁੰਦਾ ਸੀ ਵੈਸੇ, ਮੂਹਰੇ ਚਾਦਰ ਜੀ ਵਿਛਾ ਕੇ ਉਹਦੇ ਉੱਤੇ ਤੁਰਦਾ ਹੁੰਦਾ ਸੀ।
ਹਾਂ ਆਹੋ ਆਹੋ ਕੋਈ ਨਹੀਂ।
ਸਗਲ
ਸੱਚੀ ਆ ਪਖੰਡ ਇਹ।
ਗਧੇ ਹੀ ਆ।
ਸਾਡੇ ਵੀ।
ਤਾਂ ਹੀ ਕਹਿੰਦਾ ਵੀ ਉਹਨਾਂ ਨਾਮਦੇਵ ਨੇ ਗੈਂਜੋਂ ਦੀ ਕਰਤੀ ਸੀ,
ਤਾਂ ਹੀ ਕਹਿੰਦਾ
ਤਾਂ ਹੀ ਕਹਿੰਦਾ ਵੀ ਗੈਂਜੋਂ ਦੀ ਕਰਤੀ ਸੀ।
ਪੈਰ ਬਣਾਤਾ ਉਹਨੇ ਗੱਲ ਦੇ।
ਹਾਂ, ਉਹਨੂੰ ਕੀ ਪਤਾ ਨਾਮਦੇਵ ਨੇ ਕਿਹੜੀ ਗੈਂਜੋਂ ਦੀ ਕੀਤੀ ਸੀ, ਉਹ ਤਾਂ ਉਹੀ ਲੱਗਦੀ ਸੀ।
ਸਗਲ ਸੰਗ ਆਤਮ ਉਦਾਸ, ਐਸੀ ਜੁਗਤੀ Nanak ਰਾਮਦਾਸ।
ਸਗਲ ਸੰਗ ਆਤਮ ਉਦਾਸ, ਸਾਰਿਆਂ ਦੀ ਸੰਗਤ ਨਾਲ ਜੁੜਿਆ ਹੋਇਆ ਸ਼ਬਦ ਕਰਕੇ ਉਪਦੇਸ਼ ਸਾਰਿਆਂ ਨੂੰ ਦੇ ਰਿਹਾ, ਚਾਹੁੰਦਾ ਸਾਰਿਆਂ ਹੀ, ਚਾਹੁੰਦਾ ਇੱਛਾ ਸਾਰਿਆਂ ਦੀ ਹੋਈ, ਸਾਰਿਆਂ ਵਾਸਤੇ ਹੀ ਉਹਦੀ ਅੱਛੀ ਹੈ।
ਆਤਮ ਉਦਾਸ।
ਆਤਮਾ ਕਰਕੇ ਕਿਸੇ ਨਾਲ ਨਹੀਂ ਜੁੜਿਆ, ਆਤਮਾ ਕਰਕੇ ਨਹੀਂ ਜੁੜਿਆ। ਜੇ ਆਤਮਾ ਕਰਕੇ ਜੁੜ ਗਿਆ ਫਿਰ ਮੋਹ ਹੋ ਜਾਂਦਾ।
ਆਤਮਾ ਕਰਕੇ ਜੁੜਿਆ ਹੈ ਪਰਮੇਸ਼ਰ ਨਾਲ। ਉੱਪਰ ਸੱਚਖੰਡ ਹੈ, ਮੈਂ ਇਹਦਾ ਸੱਚਖੰਡ ਜਾ ਲਿਆ, ਇਹਨਾਂ ਨੇ ਇੱਥੇ ਰਹਿਣਾ, ਇਹਨਾਂ ਨਾਲ ਜੁੜ ਕੇ ਮੈਂ ਇੱਥੇ ਰਹਿਣਾ। ਇੱਛਾ ਰੱਖਦਾ ਵੀ ਇਹ ਵੀ ਚੱਲਣ ਨਾਲ ਮੇਰੇ, ਇੱਛਾ ਤਾਂ ਰੱਖਦਾ ਮੇਰੇ ਨਾਲ ਚੱਲਣ ਸਾਰੇ।
ਸਗਲ ਸੰਗ ਆਤਮ ਉਦਾਸ।
ਹਾਂ ਹਾਂ, ਸਾਰੀ ਸੰਗਤ ਨੂੰ ਨਾਲ ਲਿਜਾ ਕੇ ਚਾਹੁੰਦਾ ਵੀ ਚਲੇ ਜਾਣ।
ਨਹੀਂ, ਆਤਮ ਉਦਾਸ ਦਾ
ਆਤਮਾ ਕਰਕੇ ਜਿਹੜਾ ਉਦਾਸ ਹੈ, ਨਹੀਂ ਮਤਲਬ ਸੰਗਤ ਨਾਲ ਜੁੜਿਆ ਵੀ ਜੇ ਇਹ ਨਹੀਂ ਜਾਣਗੇ ਤਾਂ ਮੈਂ ਨਹੀਂ ਜਾਊਂਗਾ, ਇਹ ਨਹੀਂ ਗੱਲ ਹੈਗੀ।
ਉਦਾਸ।
ਇਹ ਆ ਬਈ ਇਹਨਾਂ ਨੂੰ ਜੇ ਨਹੀਂ ਜਾ ਸਕੇ ਜਾਂ ਇਹ ਨਹੀਂ ਮੰਨ ਰਹੇ ਗੱਲ, ਮੈਂ ਉਦਾਸ ਹੋ ਜਾ, ਮੈਨੂੰ ਕੀ ਲੋੜ ਹੈ ਉਦਾਸ ਹੋਣ? ਆਤਮਾ ਕਰਕੇ ਨਹੀਂ ਜੁੜਿਆ ਹੋਇਆ ਕਿਸੇ ਨਾਲ। ਆਤਮਾ ਕਰਕੇ ਜੁੜਾਂਗੇ ਮੋਹ ਹੁੰਦਾ, ਉਹ ਸੰਸਾਰੀ ਪ੍ਰੇਮ ਹੁੰਦਾ ਹੈ। ਆਤਮਾ ਨਾਲੇ ਆਤਮਾਵਾਂ ਜੁੜੀਆਂ ਹੋਈਆਂ ਨੇ, ਜਿਹੜਾ ਮੋਹ ਲੋਕਾਂ ਨੂੰ ਗੱਲਾਂ ਯਾਦ ਕਰਦੇ ਨੇ ਉਹਦੀਆਂ ਬਾਅਦ ਚ ਉਹ ਕੀ ਹੈ। ਹੁਣ ਇਹ ਗੱਲਾਂ ਯਾਦ ਕਰਦੇ ਨੇ, ਗੱਲਾਂ ਕੀ ਨੇ? ਆਤਮਾ ਦੀਆਂ ਨੇ। ਆਤਮਾ ਹੀ ਬੋਲਦੀ ਹੈ ਉੱਥੇ, ਆਦਮੀ ਸਰੀਰ ਬੋਲਦਾ, ਉਹ ਗੱਲਾਂ ਹੀ ਨੇ, ਹੋਰ ਕੀ ਹੈ। ਉਹ ਜਿਹੜਾ ਉਹ ਤੋਂ ਉੱਤੇ ਉੱਠ ਜਾਂਦਾ, ਸੰਸਾਰੀ ਗੱਲਾਂ ਦੇ ਵਿੱਚ ਦਿਲਚਸਪੀ ਨਹੀਂ ਰੱਖਦਾ, ਇਹ ਭੁੱਲ ਜਾਂਦਾ, ਛੱਡ ਦਿੰਦਾ। ਆਤਮਿਕ ਲੈਵਲ ਦੇ ਰਿਸ਼ਤਿਆਂ ਤੇ ਬਚਪਨ ਜਵਾਨੀ ਸਭ ਕੁ ਭੁੱਲਣਾ ਪੈਂਦਾ। ਜੇ ਨਹੀਂ ਭੁੱਲਦਾ ਤਾਂ ਮੋਹ ਨਹੀਂ ਟੁੱਟਦਾ, ਇਸ ਨੂੰ ਫੇਰ ਆਊਗਾ। ਜੇ ਫਿਲਮ ਡਿਲੀਟ ਨਹੀਂ ਹੁੰਦੀ ਫੇਰ ਉਹਦਾ ਪ੍ਰਭਾਵ ਇੱਥੇ ਰਹੂਗਾ ਮਰਨ ਵੇਲੇ। ਉਹ ਜਿਹੇ ਸੁਪਨੇ ਆਉਣ ਲੱਗ ਜਾਂਦੇ ਨੇ। ਫਿਰ ਸਿਆਣੇ ਦੇਖੇ ਨਾ ਅਸੀਂ, ਜਿਹੜੇ ਨਿਆਣੇ ਵਾਲੀਆਂ ਗੱਲਾਂ ਕਰਨ ਲੱਗ ਜਾਂਦੇ ਨੇ, ਨਿਆਣੇ ਬਚਪਨ ਵਾਲੀਆਂ ਗੱਲਾਂ ਯਾਦ ਆਉਣ ਲੱਗ ਜਾਂਦੀਆਂ ਉਹਨਾਂ ਦੇ, ਤੇ ਡਿਲੀਟ ਨਹੀਂ ਹੋਈਆਂ ਅੰਦਰੋਂ, ਆਤਮ ਉਦਾਸ ਨਹੀਂ ਹੋਏ, ਫਲੋਪੀ ਤਾਂ ਹੋਈ ਪਈ ਹੈ। ਉਹ ਫੇਰ ਉਹੀ ਚੀਜ਼ਾਂ ਯਾਦ ਆਉਣ ਲੱਗ ਜਾਂਦੀਆਂ ਨੇ। ਪਿੱਛੇ ਵਾਲੀ ਜਿਹੜੀ ਪੈੜ ਸਾਰੀ ਉਹ ਮਿਟ ਜਵੇ, ਕਿੱਥੋਂ ਆਇਆ ਕਿੱਥੇ ਨਹੀਂ ਆਏ, ਕਿੱਥੋਂ ਆਇਆ ਚੱਲ ਕੇ, ਖਬਰ ਕਿੰਨੀਆਂ ਜੂਨਾਂ ਤੋਂ ਆਇਆ ਚੱਲ ਕੇ। ਅਸੀਂ ਇਹ ਜੂਨ ਨੂੰ ਬੜੀ ਇੰਪੋਰਟੈਂਸ ਦਿੰਦੇ ਹਾਂ ਬਚਪਨ ਤੋਂ ਲੈ ਕੇ ਇੱਥੇ ਤੱਕ, ਬਹੁਤ ਕੁਝ ਯਾਦ ਆਉਂਦਾ, ਇਹ ਬੜਾ ਖਤਰਨਾਕ ਹੈ ਯਾਦ ਆਉਣਾ। ਉਹ ਜੇ ਸੁਪਨੇ ਆਉਣਗੇ ਫਿਰ। ਹਾਂਜੀ,
ਸਗਲ ਸੰਗ ਆਤਮ ਉਦਾਸ, ਐਸੀ ਜੁਗਤੀ Nanak ਰਾਮਦਾਸ।
ਇਹਦਾ ਮਤਲਬ ਮੋਹ ਗਿਆ ਨਹੀਂ ਹੈ। ਹਾਂ, ਐਸੀ ਜੁਗਤ Nanak ਰਾਮਦਾਸ, ਜਿਹਨੂੰ ਇਹ ਜੁਗਤ ਆਉਂਦੀ ਹੈ। ਦੇਖੋ Guru ਹੈ, Guru ਹੈ, ਸਾਰਿਆਂ ਨੂੰ ਉਪਦੇਸ਼ ਕਰ ਰਿਹਾ, ਇੱਕੋ ਜਿਹਾ ਕਰ ਰਿਹਾ, ਜੀ ਜਾਨ ਨਾਲ ਕਰ ਰਿਹਾ, ਪਰ ਕੌਣ ਮੰਨ ਰਿਹਾ ਕੌਣ ਨਹੀਂ ਮੰਨ ਰਿਹਾ ਉਹਦੇ 'ਚ ਕੋਈ ਦਖਲ ਨਹੀਂ ਹੈਗਾ।
ਹੂੰ।
ਇੱਛਾ ਆਪਣੇ ਅੰਦਰ ਕੋਈ ਇੱਛਾ ਨਹੀਂ ਵੀ ਇਹਨੂੰ ਮੈਂ ਜ਼ਰੂਰ ਪੜ੍ਹਾ ਕੇ ਹਟਣਾ, ਇਹ ਕਿਉਂ ਨਹੀਂ ਪੜ੍ਹਦਾ। ਨਹੀਂ, ਭਾਣੇ 'ਚ ਦਖਲ ਨਹੀਂ ਦਿੰਦਾ ਆਤਮਾ ਦਾ, ਭਾਣੇ ਦਖਲ ਨਹੀਂ। ਆਪਣੀ ਇੱਛਾ ਕੋਈ ਨਹੀਂ ਹੈ ਕੌਣ ਪੜ੍ਹੇ ਕੌਣ ਨਹੀਂ ਪੜ੍ਹੇ, ਪਰਮੇਸ਼ਰ ਦੀ ਇੱਛਾ, ਉਹ ਬੁਲਾਉਂਦਾ ਬੋਲਦਾ, ਕੌਣ ਸੁਣਦਾ ਕੌਣ ਸਮਝਦਾ ਕੌਣ ਨਹੀਂ ਸਮਝਦਾ, ਇਹਨੂੰ ਕੋਈ ਮਤਲਬ ਨਹੀਂ। ਉਹ ਇਹ ਕਹਿੰਦਾ ਵੀ ਇਹਦੇ ਕਰਮਾਂ 'ਚ ਨਹੀਂ, ਮੈਂ ਕਰਾਂ। ਟੀਚਰ ਤਾਂ ਪੜ੍ਹਾਏ ਸਕਦਾ ਨਾ, ਉਹ ਫਿਰ ਜੇ ਨਹੀਂ ਮੰਨਿਆ ਤਾਂ ਚੌਥੇ ਪਾਤਸ਼ਾਹ ਦਾ ਕੀ ਕਸੂਰ ਹੈ? ਕਿ ਚਾਹੁੰਦੇ ਨਹੀਂ ਸੀ। ਮਹਾਦੇਵ ਉਹ ਕੀ ਕਰਦਾ, ਜਿਹਨੂੰ ਗੁਰਿਆਈ ਦਿੰਦਾ ਚੌਥੇ ਪਾਤਸ਼ਾਹ ਉਹਦੇ ਨਾਲ ਵੈਰ ਕਰਦੇ ਨੇ ਦੋਏ। ਤੇ ਜੇ ਜੇ ਬਾਪ ਨਾਲ ਕਰ ਲਿਆ ਹੋ ਜਾਏ ਉਹਦੇ ਨਾਲ ਕਰ ਲਿਆ, ਗੱਲ ਤਾਂ ਇੱਕੋ ਹੀ ਹੈ। ਗੁਰੂ ਰਾਮਦਾਸ ਵਾਲੀ ਉਹ ਡਿਊਟੀ ਕਰ ਲੈਣੇ ਪੰਜਵੇਂ ਪਾਤਸ਼ਾਹ। ਜੇ ਪੰਜਵੇਂ ਪਾਤਸ਼ਾਹ ਦਾ ਵਿਰੋਧ ਕਰ ਲੈਣਾ, ਘਰ ਬਾਪ ਦਾ ਵੀ ਰਹੇ ਸੀ, ਪ੍ਰਗਟ ਨਹੀਂ ਸੀ ਕਰਦੇ ਉਦੋਂ। ਉਦੋਂ ਪ੍ਰਗਟ ਤਾਂ ਨਹੀਂ ਸੀ ਕਰਦੇ, ਫਿਰ ਗੁਰਿਆਈ ਨਹੀਂ ਸੀ ਮਿਲਣੀ। ਪ੍ਰਗਟ ਵੀ ਹੁੰਦਾ ਹੋਊਗਾ ਥੋੜਾ ਬਹੁਤਾ ਜ਼ਰੂਰ, ਪ੍ਰਗਟ ਵੀ ਹੁੰਦਾ ਹੋਊਗਾ, ਤਾਂ ਹੀ ਨਹੀਂ ਗੁਰਿਆਈ ਮਿਲੀ। ਜਿਹੜੇ ਸੱਜੇ ਖੱਬੇ ਸ਼ਿਕਾਇਤਾਂ ਆਉਂਦੀਆਂ ਸੀ ਬਾਪ ਦੇ ਖਿਲਾਫ, ਉਹ ਜਹਾਂ ਜਹਾਂ ਲੜਾਉਂਦੇ ਹੋਣੇ ਨੇ, ਨਹੀਂ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ, ਐਦਾਂ ਨਹੀਂ ਕਹਿਣਾ ਚਾਹੀਦਾ, ਐਦਾਂ ਆਏ ਆ ਐਦਾਂ ਆਏ ਆ। ਉਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਗੱਲ ਗੱਲਾਂ ਗਾਹਾਂ ਚਲੀਆਂ ਜਾਂਦੀਆਂ ਨੇ। ਆਪ ਨੂੰ ਪਤਾ ਸੀਗਾ ਵੀ ਇਹ ਨਹੀਂ ਉਹ ਗਾਹਕ ਨਹੀਂ ਉਹ ਕਰਦਾ। ਹਾਂਜੀ,
ਐਸੀ ਜੁਗਤੀ Nanak ਰਾਮਦਾਸ।
ਐਸੀ ਜੁਗਤੀ ਜਿਹਦੇ ਕੋਲ ਹੋਵੇ, Nanak ਕਹਿੰਦਾ ਉਹ ਰਾਮਦਾਸ। ਸਗਲ ਸੰਗ ਆਤਮ ਉਦਾਸ, ਸਾਰਿਆਂ ਨਾਲ ਘੁਲਿਆ ਮਿਲਿਆ ਹੋਇਆ ਵੀ, ਕਿਸੇ ਨਾਲ ਵੀ ਘੁਲਿਆ ਮਿਲਿਆ ਹੋਇਆ ਨਹੀਂ।
ਉਦਾਸ।
ਮਾਇਆ ਵਿੱਚ ਉਦਾਸੀ ਹੈ। ਸਾਰਿਆਂ ਨਾਲ ਸਾਰਿਆਂ ਨਾਲ ਪ੍ਰੇਮ ਕਰਨ ਵਾਲਾ ਵੀ ਕਿਸੇ ਨਾਲ ਪ੍ਰੇਮ ਨਹੀਂ ਕਰਦਾ, ਕਿਸੇ ਨਾਲ ਮੋਹ ਨਹੀਂ ਕਰਦਾ।
ਮੋਹ ਨਹੀਂ
ਸਾਰਿਆਂ ਨੂੰ ਆਪਣਾ ਸਮਝਦਾ ਹੋਇਆ ਵੀ ਕਿਸੇ ਨੂੰ ਆਪਣਾ ਨਹੀਂ ਸਮਝਦਾ, ਕਿਸੇ ਨੂੰ ਬੇਗਾਨਾ ਨਹੀਂ ਸਮਝਦਾ। ਬੇਗਾਨਾ ਨਹੀਂ ਸਮਝਦਾ ਕਿਸੇ ਨੂੰ, ਬੇਗਾਨਾ ਸਮਝਣਾ ਤਾਂ ਅਪਰਾਧ ਹੈ। ਪਰ ਜਿਹੜਾ ਸਾਰਿਆਂ ਨੂੰ ਆਪਣਾ ਸਮਝਦਾ ਹੈ, ਆਪਣਾ ਸਮਝਦਾ ਹੈ, ਸਾਰਿਆਂ ਨੂੰ ਆਪਣਾ ਸਮਝਦਾ ਹੋਇਆ ਵੀ ਕਿਸੇ ਨੂੰ ਬੇਗਾਨਾ ਨਹੀਂ ਸਮਝਦਾ। ਇਹ ਆਪਣਾ ਨਹੀਂ ਹੈ, ਘੱਟ ਆਪਣਾ। ਚਾਚੇ ਦਾ ਮੁੰਡਾ ਸਕਾ ਭਾਈ ਦੇ ਫਰਕ ਪੈ ਜਾਂਦਾ, ਮਾਮੇ ਦੇ ਪੁੱਤ ਦਾ ਚਾਚੇ ਦੇ ਪੁੱਤ ਦਾ ਹੀ ਫਰਕ ਪੈ ਜਾਂਦਾ, ਫਰਕ ਪੈਂਦਾ ਰਹਿੰਦਾ ਉਹ ਜਿਹਾ। ਇੱਥੇ ਆਤਮਾ ਦੇ ਲੈਵਲ ਦੀ ਗੱਲ ਹੈ।